ਅਸੀਂ ਗੱਲ ਕਰ ਰਹੇ ਹਾਂ ਇੰਡੀਆ ਤੇ ਕੈਨੇਡਾ ਦੇ ਸੰਬੰਧਾਂ ਦੀ। ਦੋਵਾਂ ਦੇ ਸੰਬੰਧਾਂ ਦੇ ਵਿੱਚ ਇੰਪਰੂਵਮੈਂਟ ਨਜ਼ਰ ਆ ਰਹੀ ਹੈ, ਬਹੁਤ ਚੰਗੀ ਗੱਲ ਹੈ ਔਰ ਕੂਟਨੀਤਿਕ ਸੰਬੰਧ ਜਿਹੜੇ ਨੇ ਉਹ ਵੀ ਦੁਬਾਰਾ ਰਿਸਟੋਰ ਹੋਣ ਜਾ ਰਹੇ ਆ। ਇਹ ਇਹ ਵੀ ਇੱਕ ਬਹੁਤ ਅੱਛੀ ਗੱਲ ਹੈ। ਲੇਕਿਨ ਦੋਵਾਂ ਮੁਲਕਾਂ ਦੇ ਵਿੱਚ ਜਿਹੜੇ ਰਿਸ਼ਤੇ ਨੇ, ਇਹ ਲੌਂਗ ਟਰਮ ਲਈ ਸਹੀ ਬਣੇ ਰਹਿਣ, ਇਹਦੇ ਵਾਸਤੇ ਜਿਹੜੇ ਕੋਰ ਇਸ਼ੂਜ਼ ਆ ਉਹਨਾਂ ਨੂੰ ਐਡਰੈਸ ਕਰਨਾ ਪਊਗਾ ਔਰ ਕੋਰ ਇਸ਼ੂਜ਼ ਨੂੰ ਐਡਰੈਸ ਕਰਨ ਵਾਸਤੇ ਕਈ ਲੈਵਲ ਤੇ ਸਾਨੂੰ ਗੱਲਬਾਤ ਕਰਨੀ ਪਊਗੀ। ਪਹਿਲਾਂ ਤੇ ਦੋਵੇਂ ਮੁਲਕਾਂ ਦੀਆਂ ਜਿਹੜੀਆਂ ਲਾਅ ਐਨਫੋਰਸਮੈਂਟ ਏਜੰਸੀਆਂ, ਪੁਲਿਸ ਆ, ਗ੍ਰਹਿ ਵਿਭਾਗ ਆ, ਇੱਥੋਂ ਦੀ ਆਰਸੀਐਮਪੀ ਆ, ਉਹਨਾਂ ਨੂੰ ਆਪਸ ਦੇ ਵਿੱਚ ਦੋਵੇਂ ਮੁਲਕਾਂ ਦੇ ਪੁਲਿਸ ਫੋਰਸ ਨੂੰ ਇੰਗੇਜ ਕਰਨਾ ਹੋਊਗਾ ਇੱਕ ਦੂਜੇ ਨਾਲ। ਨਾਲ ਨਾਲ ਜਿਹੜੀਆਂ ਖੁਫੀਆ ਏਜੰਸੀਆਂ ਵਾ, ਜਿਵੇਂ ਇੱਥੇ ਸੀਸਿਸ ਆ, ਇੰਡੀਆ ਦੇ ਵਿੱਚ ਆਈਬੀ ਆ, ਰਾਅ ਆ, ਉਹਨਾਂ ਨੂੰ ਵੀ ਆਪਸ ਦੇ ਵਿੱਚ ਇੰਗੇਜ ਕਰਨਾ ਹੋਵੇਗਾ। ਫਿਰ ਫੋਰਨ ਮਿਨਿਸਟਰ ਲੈਵਲ ਤੇ, ਟ੍ਰੇਡ ਮਿਨਿਸਟਰ ਲੈਵਲ ਤੇ, ਪ੍ਰਾਈਮ ਮਿਨਿਸਟਰ ਲੈਵਲ ਤੇ, ਇਹ ਸਾਰੇ ਲੈਵਲਸ ਤੇ ਗੱਲਬਾਤ ਜਿਹੜੀ ਆ ਉਹ ਬਹੁਤ ਜ਼ਰੂਰੀ ਆ ਔਰ ਦੋਵਾਂ ਮੁਲਕਾਂ ਨੂੰ ਇੱਕ ਦੂਜੇ ਦੇ ਕੰਸਰਨਸ ਨੂੰ ਸਮਝਣਾ ਹੋਊਗਾ। ਕੈਨੇਡਾ ਨੂੰ ਇੰਡੀਆ ਦੇ ਕੰਸਰਨਸ ਵੀ ਉੱਥੇ ਅੱਤਵਾਦ ਇੱਕ ਬਹੁਤ ਵੱਡਾ ਮਸਲਾ ਵਾ, ਵੱਖਵਾਦ ਇੱਕ ਬਹੁਤ ਮਸਲਾ ਵੱਡਾ ਮਸਲਾ ਵਾ, ਇਹਨੂੰ ਸਮਝਣਾ ਪਊਗਾ। ਇਸੇ ਤਰ੍ਹਾਂ ਇੰਡੀਆ ਨੂੰ ਕੈਨੇਡਾ ਦਾ ਜਿਹੜਾ ਰੂਲ ਆਫ ਲਾਅ ਵਾ, ਕੈਨੇਡਾ ਦਾ ਜਿਹੜਾ ਸਿਸਟਮ ਆ, ਕੈਨੇਡਾ ਦਾ ਜਿਹੜਾ ਚਾਰਟਰ ਆਫ ਰਾਈਟਸ ਹੈ, ਸਾਡੇ ਵੀ ਇੰਡੀਆ 'ਚ ਫੰਡਾਮੈਂਟਲ ਰਾਈਟਸ ਹੈ, ਲੇਕਿਨ ਫੰਡਾਮੈਂਟਲ ਰਾਈਟਸ ਨੂੰ ਉਸ ਤਰ੍ਹਾਂ ਇੱਜ਼ਤ ਮਾਨ ਨਾਲ ਨਹੀਂ ਅਸੀਂ ਟੋਲਰੇਟ ਕਰਦੇ, ਉਹਨਾਂ ਨੂੰ ਉਹ ਤਰਜੀਹ ਨਹੀਂ ਦਿੰਦੇ ਜੋ ਇੱਥੇ ਚਾਰਟਰ ਆਫ ਰਾਈਟਸ ਨੂੰ ਦਿੱਤੀ ਜਾਂਦੀ ਹੈ। ਸੋ ਦੋਵਾਂ ਦੇ ਜਿਹੜੇ ਸਿਸਟਮਸ ਆ ਉਹਨਾਂ ਨੂੰ ਸਾਨੂੰ ਅੰਡਰਸਟੈਂਡ ਕਰਨਾ ਪਊਗਾ ਔਰ ਕਿਸੇ ਵੀ ਹਾਲਤ ਦੇ ਵਿੱਚ ਇੰਡੀਆ ਨੂੰ ਇਹ ਵੀ ਸਮਝਣਾ ਪਊ ਕਿ ਜਿਹੜੇ ਟਰਾਂਸਨੈਸ਼ਨਲ ਰਿਪਰੈਸ਼ਨ ਜਿਹੜਾ ਵਰਡ ਨੇ ਇਸਤੇਮਾਲ ਹੋਇਆ ਜੀ ਸੱਤ ਸਟੇਟਮੈਂਟ ਦੇ ਵਿੱਚ, ਕਿ ਇੱਥੋਂ ਦੇ ਲੋਕ ਬਹੁਤ ਸੈਂਸਿਟਿਵ ਆ। ਠੀਕ ਹੈ, ਮਾਰਕ ਕਾਰਨੀ ਨੇ ਇੱਕ ਪਹਿਲ ਕੀਤੀ ਆ, ਲੇਕਿਨ ਜੇ ਇਹ ਟਰਾਂਸ ਨੈਸ਼ਨਲ ਰਿਪਰੈਸ਼ਨ ਜਾਰੀ ਰਹੀ, ਜੇ ਇਸੇ ਤਰ੍ਹਾਂ ਹੀ ਕੈਨੇਡੀਅਨਸ ਉੱਤੇ ਹਮਲੇ ਦੁਬਾਰਾ ਵੀ ਹੋਏ, ਤੇ ਇੱਥੇ ਪ੍ਰੈਸ਼ਰ ਬਹੁਤ ਬਣ ਜਾਣਾ ਵਾ ਮਾਰਕ ਕਾਰਨੀ ਤੇ। ਸੋ ਇਸ ਕਰਕੇ ਕਹਿਣ ਦਾ ਮਤਲਬ ਹੈ ਵੀ ਦੋਵਾਂ ਮੁਲਕਾਂ ਨੂੰ, ਕੈਨੇਡਾ ਨੂੰ ਇੰਡੀਆ ਦੇ ਕੰਸਰਨ ਨੂੰ ਸਮਝਣਾ ਪਊਗਾ, ਇੰਡੀਆ ਨੂੰ ਕੈਨੇਡਾ ਦੇ ਸਿਸਟਮ ਨੂੰ ਸਮਝਣਾ ਪਊਗਾ ਔਰ ਤਦ ਹੀ ਇਹ ਦੋਵਾਂ ਮੁਲਕਾਂ ਦੇ ਜਿਹੜੇ ਰਿਸ਼ਤੇ ਰਿਸ਼ਤਿਆਂ ਸੁਧਾਰ ਆ ਰਹੀ ਆ, ਇਹ ਵਾਕਈ ਹੋਰ ਸੀਮੈਂਟ ਹੋ ਸਕਣਗੇ। ਇਹਦੇ ਨਾਲ ਨਾਲ ਜਿਹੜੇ ਕ੍ਰਿਮੀਨਲ ਐਲੀਮੈਂਟਸ ਨੇ ਦੋਵੇਂ ਪਾਸੇ, ਇੰਡੀਆ ਦੇ ਵਿੱਚ ਜਿਹੜੇ ਟੈਰਰਿਜ਼ਮ ਅੱਤਵਾਦ ਫੈਲਾਉਂਦੇ ਆ ਔਰ ਇੱਥੇ ਜਿਹੜੇ ਗੈਂਗਸਟਰ ਜਿਹੜੇ ਫਿਰੌਤੀਆਂ ਕਰਦੇ ਆ ਜਾਂ ਟਾਰਗੇਟ ਕਰਦੇ ਕਿਸੇ ਨੂੰ, ਉਹਨਾਂ ਤੇ ਕੰਟਰੋਲ ਕਰਨਾ ਪਊ ਔਰ ਸਖਤੀ ਨਾਲ ਕੰਟਰੋਲ ਕਰਨਾ ਪਊਗਾ। ਇਹ ਬਹੁਤ ਜ਼ਰੂਰੀ ਆ ਔਰ ਇਹਦੇ ਵਾਸਤੇ ਲਾਅ ਐਨਫੋਰਸਮੈਂਟ ਏਜੰਸੀਆਂ ਜਿਹੜੀਆਂ ਦੋਵਾਂ ਮੁਲਕਾਂ ਦੀਆਂ, ਉਹਨਾਂ ਨੂੰ ਲਗਾਤਾਰ ਆਪਸ ਦੇ ਵਿੱਚ ਸੰਪਰਕ ਬਣਾਉਣਾ ਪਊਗਾ, ਲਗਾਤਾਰ ਗੱਲਬਾਤ ਕਰਨੀ ਪਊਗੀ, ਇੱਕ ਦੂਜੇ ਦੀ ਮਦਦ ਕਰਨੀ ਪਊਗੀ, ਇੰਟੈਲੀਜੈਂਸ ਸ਼ੇਅਰਿੰਗ ਕਰਨੀ ਪਊਗੀ। ਪਰ ਉਹਦੇ 'ਚ ਇੱਕ ਚੀਜ਼ ਬੜੀ ਧਿਆਨ ਰੱਖਣੀ ਪੈਣੀ ਆ ਕਿ ਕੋਈ ਵੀ ਮੁਲਕ ਜਿਹੜਾ ਵਾ ਆਪਣੀ ਸੋਵਰੈਨਿਟੀ, ਪ੍ਰਭੂ ਸੱਤਾ ਜਿਹੜਾ ਵਾ, ਉਹਨੂੰ ਉਹਦੇ ਤੇ ਅਟੈਕ ਟੋਲਰੇਟ ਨਹੀਂ ਕਰੂਗਾ। So we'll have to respect each other to get respect. You have to respect the others to get respect. ਮੁੱਕਦੀ ਗੱਲ ਇਹ ਆ ਕਿ we have to respect each other.